ਬੇਸਿਕਲੀ ਜਿੱਥੇ ਆਪਾਂ ਅੱਜ ਵੀ ਖੜ੍ਹੇ ਹਾਂ, ਜੇ ਮੈਂ ਕਾਲਜ 'ਚ ਵੀ ਨਵੇਂ ਰਿਸ਼ਤੇ ਬਣਾਏ ਆ, ਭਾਵੇਂ ਯਾਰੀ ਦੋਸਤੀ ਆ, ਭਾਵੇਂ ਉਹ ਪਿਆਰ ਹੈ, ਉਹ ਬੇਸਿਕਲੀ ਘਰਦਿਆਂ ਕਰਕੇ ਪੋਸੀਬਲ ਹੈ, ਪੇਰੈਂਟਸ ਕਰਕੇ ਪੋਸੀਬਲ ਹੈ। ਸੋ ਉਹਨਾਂ ਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ।
ਤਾਂ ਮੈਨੂੰ ਐਂ ਲੱਗਦਾ ਕਿ ਟੋਕ ਬਹੁਤ ਜ਼ਰੂਰੀ ਆ। ਹੁਣ ਮੈਨੂੰ ਐਂ ਲੱਗਦਾ ਬੱਚੇ ਨੂੰ ਪੇਰੈਂਟਸ ਦੇ ਨਾਲ ਟੋਕ ਕਰਨੀ ਚਾਹੀਦੀ, ਪੇਰੈਂਟਸ ਨੂੰ ਬੱਚੇ ਦੇ ਨਾਲ ਟੋਕ ਕਰਨੀ ਚਾਹੀਦੀ ਹੈ। ਉਹ ਜਿਹੜਾ ਗੈਪ ਆ, ਮੈਨੂੰ ਲੱਗਦਾ ਕਿ ਉਹ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਨੂੰ ਗੱਲ ਕਰਨੀ ਚਾਹੀਦੀ, ਸਾਡੇ ਪੇਰੈਂਟਸ ਆ ਸਾਨੂੰ ਸਮਝਦੇ ਹੁੰਦੇ ਆ। ਇਹ ਸਾਡਾ ਵਹਿਮ ਹੁੰਦਾ, ਆਪਾਂ ਕਈ ਵਾਰੀ ਕਹਿ ਦਿੰਦੇ ਵੀ ਤੁਸੀਂ ਮੈਨੂੰ ਸਮਝ ਨਹੀਂ ਰਹੇ। ਨਹੀਂ, ਸਾਡੇ ਪੇਰੈਂਟਸ ਸਾਨੂੰ ਬਹੁਤ ਸਮਝਦੇ ਹੁੰਦੇ ਆ।
ਜਾਇਜ਼ ਆ ਮੈਨੂੰ ਲੱਗਦਾ, ਕਿਉਂਕਿ ਉਹ ਆਪਣੇ ਆਪ ਨੂੰ ਰਿਸਪੋਂਸੀਬਲ ਫੀਲ ਕਰਦੇ ਆ ਵੀ ਸਾਡਾ ਬੱਚਾ ਸੈਟਲ ਹੋ ਜਾਏ ਆਪਣੀ ਜ਼ਿੰਦਗੀ 'ਚ, ਇੱਕ ਚੰਗੇ ਵਧੀਆ ਟਾਈਮ 'ਤੇ ਸੈਟਲ ਹੋ ਕੇ ਵਧੀਆ ਟਾਈਮ 'ਤੇ ਉਹਦੀ ਫੈਮਿਲੀ ਬਣ ਜੇ। ਉਹ ਘਰਦਿਆਂ ਨੂੰ ਇਹੀ ਹੁੰਦਾ ਹੈ। ਗੱਲ ਉਹੀ ਹੈ ਵੀ ਜਦੋਂ ਜਦੋਂ ਆਪਾਂ ਜਦੋਂ ਆਪਣੇ ਹਾਰਮੋਨਸ ਬਦਲਦੇ ਆ, ਬੇਸਿਕਲੀ ਉਮਰ ਬਦਲਦੀ ਹੈ, ਆਪਣੇ ਇੰਟਰਸਟ ਬਦਲਦੇ ਆ, ਜਾਂ ਯਾਰੀ ਦੋਸਤੀ ਹੈ, ਜਾਂ ਜਦੋਂ ਆਪਾਂ ਘਰੋਂ ਨਿਕਲ ਕੇ ਬਾਹਰ ਕੰਮ ਕਰਨ ਜਾਂਦੇ ਹਾਂ, ਕਾਲਜ ਜਾਂਦੇ ਹਾਂ, ਸਕੂਲ ਜਾਂਦੇ ਹਾਂ, ਯੂਨੀਵਰਸਿਟੀ ਜਾਂਦੇ ਹਾਂ, ਤਾਂ ਆਪਣੇ ਸਰਕਲਸ ਬਦਲਦੇ ਆ, ਉੱਥੇ ਅਟੈਚਮੈਂਟਸ ਬਦਲਦੀਆਂ। ਹਾਂ, ਘਰਦਿਆਂ ਨਾਲ ਅਟੈਚਮੈਂਟ ਰਹਿੰਦੀ ਆ, ਪਰ ਉਹ ਛੱਡਣੀ ਨਹੀਂ ਚਾਹੀਦੀ ਬੇਸਿਕਲੀ, ਜਿਨ੍ਹਾਂ ਨੇ ਸ਼ੁਰੂ ਤੋਂ ਲੈ ਕੇ ਕਿਵੇਂ ਵੱਡਾ ਕਰਕੇ, ਮਤਲਬ ਬੇਸਿਕਲੀ ਜਿੱਥੇ ਆਪਾਂ ਅੱਜ ਵੀ ਖੜ੍ਹੇ ਹਾਂ, ਜੇ ਮੈਂ ਕਾਲਜ 'ਚ ਵੀ ਨਵੇਂ ਰਿਸ਼ਤੇ ਬਣਾਏ ਆ, ਭਾਵੇਂ ਯਾਰੀ ਦੋਸਤੀ ਆ, ਭਾਵੇਂ ਉਹ ਪਿਆਰ ਹੈ, ਉਹ ਬੇਸਿਕਲੀ ਘਰਦਿਆਂ ਕਰਕੇ ਪੋਸੀਬਲ ਹੈ, ਪੇਰੈਂਟਸ ਕਰਕੇ ਪੋਸੀਬਲ ਹੈ। ਸੋ ਉਹਨਾਂ ਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ।
ਮਤਲਬ ਮਾਂ ਪਿਓ ਨੂੰ ਇਹ ਹੁੰਦਾ ਕਿ ਉਹਨਾਂ ਦੀ ਬੱਚਿਆਂ ਦੀ ਸਕਸੈਸ ਪਿੱਛੇ ਸਭ ਤੋਂ ਖੁਸ਼ ਮਾਂ-ਬਾਪ ਹੁੰਦੇ, ਜਿਹੜੇ ਸਾਡਾ ਜਿਹੜਾ ਪਾਰਟਨਰ ਹੁੰਦਾ ਉਹ ਤਾਂ ਖੁਸ਼ ਹੁੰਦਾ ਵੀ ਇਹਦੇ ਨਾਲ ਮੈਂ ਕੱਲ੍ਹ ਨੂੰ ਜੁੜਾਂਗਾ ਤਾਂ ਮੈਂ ਸਕਸੈਸ ਲੈ ਲਾਂਗਾ।
ਔਰ ਇੱਕ ਇਹ ਚੀਜ਼ ਬਹੁਤ ਜ਼ਰੂਰੀ ਹੁੰਦੀ ਆ, ਮੈਂ ਮੈਂ ਅੱਜ ਦੇ ਟਾਈਮ 'ਚ ਜਿਵੇਂ ਹੁਣ ਮਾਹੌਲ ਜਿਹੜਾ ਬਹੁਤ ਚੇਂਜ ਹੋ ਗਈ ਆਪਣੀ ਸੁਸਾਇਟੀ ਹੈ ਨਾ, ਤਾਂ ਮੈਨੂੰ ਐਂ ਲੱਗਦਾ ਕਿ ਟੋਕ ਬਹੁਤ ਜ਼ਰੂਰੀ ਆ। ਹੁਣ ਮੈਨੂੰ ਐਂ ਲੱਗਦਾ ਬੱਚੇ ਨੂੰ ਪੇਰੈਂਟਸ ਦੇ ਨਾਲ ਟੋਕ ਕਰਨੀ ਚਾਹੀਦੀ, ਪੇਰੈਂਟਸ ਨੂੰ ਬੱਚੇ ਦੇ ਨਾਲ ਟੋਕ ਕਰਨੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਰਿਲੇਸ਼ਨ ਆ ਨਾ ਆਪਣਾ, ਜਦੋਂ ਆਪਾਂ ਹੁੰਦੇ ਸੀ ਆਪਾਂ ਕਹਿੰਦੇ ਕਈ ਵਾਰੀ ਡਰ ਕੇ ਵੀ ਮਾਂ ਪਿਓ ਨੂੰ ਵੀ ਯਾਰ ਫਾਦਰ ਸਾਹਿਬ ਤੋਂ ਡਰਨਾ, ਗੱਲ ਕਹਿਣ ਦੀ ਹਿੰਮਤ ਨਾ ਹੋਣੀ, ਤਾਂ ਉਹ ਗੱਲ ਆਪਾਂ ਆਪਦੇ ਦੋਸਤਾਂ ਨੂੰ ਬੋਲ ਸਕਦੇ ਹੁੰਦੇ ਸੀ ਜਾਂ ਆਪਾਂ ਆਪਦੇ ਸਿਸਟਰ ਨੂੰ ਕਹਿੰਦੇ ਹਾਂ ਜਾਂ ਬ੍ਰਦਰ ਨੂੰ ਕਹਿੰਦੇ ਹਾਂ, ਉਹ ਆਪਣੇ, ਤਾਂ ਉਹ ਜਿਹੜਾ ਗੈਪ ਆ ਮੈਨੂੰ ਲੱਗਦਾ ਕਿ ਉਹ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਨੂੰ ਗੱਲ ਕਰਨੀ ਚਾਹੀਦੀ, ਸਾਡੇ ਪੇਰੈਂਟਸ ਆ ਸਾਨੂੰ ਸਮਝਦੇ ਹੁੰਦੇ ਆ। ਇਹ ਸਾਡਾ ਵਹਿਮ ਹੁੰਦਾ, ਆਪਾਂ ਕਈ ਵਾਰੀ ਕਹਿ ਦਿੰਦੇ ਵੀ ਤੁਸੀਂ ਮੈਨੂੰ ਸਮਝ ਨਹੀਂ ਰਹੇ। ਨਹੀਂ, ਸਾਡੇ ਪੇਰੈਂਟਸ ਸਾਨੂੰ ਬਹੁਤ ਸਮਝਦੇ ਹੁੰਦੇ ਆ। ਮੈਨੂੰ ਵੀ ਕਿਸੇ ਟਾਈਮ ਲੱਗਦਾ ਹੁੰਦਾ ਸੀ ਕਿ ਜਦੋਂ ਫਾਦਰ ਸਾਹਿਬ ਨਾਲ ਕਿਸੇ ਚੀਜ਼ ਨੂੰ ਆਰਗੂਮੈਂਟਸ ਹੁੰਦੇ ਸੀ ਤਾਂ ਮੈਂ ਕਹਿੰਦਾ ਸੀ ਤੁਸੀਂ ਮੈਨੂੰ ਸਮਝਦੇ ਨਹੀਂ, ਅਤੇ ਜਦੋਂ ਮੈਂ ਅੱਜ ਦੇਖਦਾ ਤਾਂ ਮੈਨੂੰ ਐਂ ਲੱਗਦਾ ਅੱਛਾ ਉਦੋਂ ਮੇਰੇ ਫਾਦਰ ਸਾਹਿਬ ਮੈਨੂੰ ਆਹ ਚੀਜ਼ ਲਈ ਤਾਂ ਕਹਿੰਦੇ ਸੀ ਕਿ ਇਹ ਤਾਂ ਬਹੁਤ ਵੀ ਉਦੋਂ ਚੀਜ਼ ਮੈਂ ਨਹੀਂ ਸਮਝ ਪਾਇਆ, ਅੱਜ ਮੈਂ ਉਸ ਚੀਜ਼ ਨੂੰ ਸਮਝ ਲੈਂਦਾ। ਤਾਂ ਪੇਰੈਂਟਸ ਹਮੇਸ਼ਾ ਹੀ ਲਾਈਕ ਤੁਹਾਨੂੰ ਸਮਝਦੇ ਹੁੰਦੇ ਚੀਜ਼ ਨੂੰ।
ਬਿਲਕੁਲ, ਜਿਵੇਂ ਤੁਸੀਂ ਤੁਹਾਡਾ ਹੋਰ ਪ੍ਰੋਫੈਸ਼ਨ ਸੀ, ਤੁਸੀਂ ਇਸ ਪ੍ਰੋਫੈਸ਼ਨ ਲਾਏ, ਜੇਕਰ ਅਸੀਂ ਉਹ ਪ੍ਰੋਫੈਸ਼ਨ 'ਚ ਕਾਮਯਾਬ ਨਾ ਹੋਈ, ਮਾਂ ਪਿਓ ਤਾਂ ਇਹ ਸੋਚਦਾ ਵੀ ਜਿਹੜੇ ਰਸਤੇ ਜਾ ਰਹੇ ਨੇ ਐਕਟਿੰਗ ਲਾਈਨ ਕੋਈ ਸੌਖੀ ਨਹੀਂ ਹੈਗੀ, ਆਪਾਂ ਟੌਰ ਸ਼ੋਰ ਕਰ ਲਈ, ਡੋਲੇ ਸ਼ੋਲੇ ਬਣਾ ਲਏ, ਸ਼ਾਇਦ ਇਹਨੂੰ ਐਕਟਿੰਗ।
ਨਹੀਂ, ਇਹ ਚੀਜ਼ ਤਾਂ ਜਿਵੇਂ ਵੀਰੇ ਨੇ ਕਿਹਾ ਨਾ, ਹੁਣ ਸਮਝ ਆਉਂਦੀ ਹੈ ਵੀ ਜਿਵੇਂ ਪੇਰੈਂਟਸ ਨੂੰ ਪਹਿਲਾਂ ਲੱਗਦਾ ਹੈ ਵੀ ਯਾਰ ਹੁਣ
ਉਹਨਾਂ ਨੂੰ ਫਿਕਰ ਹੁੰਦਾ
ਹਾਂ,
ਹਾਂ ਰਾਈਟ,
ਬੇਸਿਕਲੀ, ਫਿਕਰ
ਕਹਿੰਦੇ ਵਿਆਹ ਵੀ ਕਰਨੇ ਨੇ, ਸਭ ਤੋਂ ਵੱਡੀ ਟੈਨਸ਼ਨ ਇੱਥੇ ਹੁੰਦੀ।
ਹਾਂ, ਸਭ ਤੋਂ ਵੱਡੀ ਟੈਨਸ਼ਨ ਹੀ ਇਹੋ ਆ।
ਹਾਂ।
ਤੇ ਉਹਨਾਂ ਦੀ ਜ- ਜਾਇਜ਼ ਆ ਮੈਨੂੰ ਲੱਗਦਾ, ਕਿਉਂਕਿ ਉਹ ਆਪਣੇ ਆਪ ਨੂੰ ਰਿਸਪੌਂਸੀਬਲ ਫੀਲ ਕਰਦੇ ਆ ਵੀ ਸਾਡਾ ਬੱਚਾ ਸੈਟਲ ਹੋ ਜਾਏ ਆਪਣੀ ਜ਼ਿੰਦਗੀ 'ਚ, ਇੱਕ ਚੰਗੇ ਵਧੀਆ ਟਾਈਮ ਤੇ ਸੈਟਲ ਹੋ ਕੇ ਵਧੀਆ ਟਾਈਮ ਤੇ ਉਹਦੀ ਫੈਮਿਲੀ ਬਣ ਜਾਏ। ਉਹ ਘਰਦਿਆਂ ਨੂੰ ਇਹੀ ਹੁੰਦਾ ਹੈ ਬੇਸਿਕਲੀ, ਜਿਵੇਂ ਉਹਨਾਂ ਦੀ ਆਪਣੀ ਜ਼ਿੰਦਗੀ ਰਹੀ ਆ ਜਾਂ ਜਿਵੇਂ ਉਹਨਾਂ ਨੇ ਆਸ-ਪਾਸ ਦੀ ਜ਼ਿੰਦਗੀ ਵੇਖੀ ਆ। ਸੋ ਜਦੋਂ ਆਪਾਂ ਲਾਈਨ ਤੋਂ ਪਰੇ ਜਾਂਦੇ ਆ ਤੇ ਉਹਨਾਂ ਦਾ ਵਾਜਬ ਜਿਹੀ ਗੱਲ ਆ ਉੱਤੇ ਸਵਾਲ ਕਰਨਾ।